ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਹੀ ਪਤਾ ਹੈ, ਸ਼ਹਾਦਤ ਦੇ ਸਫ਼ਰ ਦੇ ਦਿਨ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੇ। ਸੋ ਕੁਝ ਲਾਈਨਾਂ ਲਿਖੀਆਂ ਬਈ ਆਪਾਂ, ਜੇ ਚੰਗੀਆਂ ਲੱਗੀਆਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹੋ ਠੰਡ ਲੱਗ ਜੂ ਪੁੱਤਰਾ ਮਾਂ ਆਖਦੀ, ਬਾਹਰ ਨਿਕਲੀਂ ਬੂਟ ਕੋਟ ਤੂੰ ਪਾ ਕੇ। ਧੰਨ ਮਾਤਾ ਏ ਗੁਜਰ ਕੌਰ ਜਿਹੜੀ ਬੈਠੀ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਗਲ ਲਾ ਕੇ। ਖੇਡਣ ਦੀ ਉਮਰ ਸੀ ਜਿਹੜੀ, ਉਹ ਪੰਥ ਦੇ ਲੇਖੇ ਲਾ ਕੇ ਤੁਰ ਗਏ। ਕੜੈਲੀ ਵਾਲੇ ਕਾਲਿਆ, ਨਿੱਕੀਆਂ ਜਿੰਦਾਂ ਵੱਡੇ ਸਾਕੇ ਇਤਿਹਾਸ ਬਣਾ ਕੇ ਤੁਰ ਗਏ। ਕੜੈਲੀ ਵਾਲੇ ਕਾਲਿਆ, ਨਿੱਕੀਆਂ ਜਿੰਦਾਂ ਵੱਡੇ ਸਾਕੇ ਇਤਿਹਾਸ ਬਣਾ ਕੇ ਤੁਰ ਗਏ। ਜੇ ਚੰਗੀ ਲੱਗੀ ਵੀਡੀਓ ਬਈ, ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਵਾਜ਼ ਤਾਂ ਹੈ ਨਹੀਂ, ਲਿਖਿਆ ਜ਼ਰੂਰ।